ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਸੋ ਕਿਛ ਕਰ ਜਿਤ ਮੈਲ ਨਾ ਲਾਗੈ, ਹਰ ਕੀਰਤਨ ਮੈਂ ਇਹ ਮਨ ਜਾਗੈ। ਰਹਾਉ। ਸੋ ਕਿਛ ਕਰ ਜਿਤ ਮੈਲ ਨਾ ਲਾਗੈ, ਹਰ ਕੀਰਤਨ ਮਹਿ ਇਹ ਮਨ ਜਾਗੈ। ਰਹਾਉ। ਏਕੋ ਸਿਮਰ ਨਾ ਦੂਜਾ ਭਾਉ, ਸੰਤ ਸੰਗ ਜਪ ਕੇਵਲ ਨਾਉ। ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਣ ਨਾ ਦੂਜਾ। ਤਾ ਕੀ ਪੂਰਨ ਹੋਈ ਘਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ। ਸੋ ਬੈਸਨੋ ਹੈ ਅਪਰ ਅਪਾਰ, ਕਹੋ ਨਾਨਕ ਜਿਨ ਤਜੇ ਬਿਕਾਰ। ਸੋ ਬੈਸਨੋ ਹੈ ਅਪਰ ਅਪਾਰ, ਕਹੋ ਨਾਨਕ ਜਿਨ ਤਜੇ ਬਿਕਾਰ। Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੀ ਬਾਣੀ ਦੇ ਰਾਹੀਂ ਸਾਨੂੰ ਆਪਣਾ ਜੀਵਨ ਸਫਲਾਉਣ ਵਾਸਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਬਾਣੀ ਵਿੱਚ ਸਮਝਾਉਂਦੇ ਆ। ਜਿਸ ਤਰ੍ਹਾਂ ਸੁਚੱਜੇ ਮਾਂ-ਬਾਪ ਜਿਹੜੇ ਹੁੰਦੇ ਹਨ, ਉਹ ਬੜੀ ਸੋਹਣੀ ਮੱਤ ਜਿਹੜੀ ਆ ਆਪਣੇ ਬੱਚਿਆਂ ਨੂੰ ਦਿੰਦੇ ਆ ਕਿ ਹੇ ਬੱਚਿਓ, ਉਹ ਕੰਮ ਕਰਨਾ ਕਿ ਜਿਸ ਕੰਮ ਕਰਨ ਦੇ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ ਪਛਤਾਉਣਾ ਨਾ ਪਵੇ।
ਸਤਿਗੁਰੂ ਕਹਿ ਰਹੇ ਸੋ ਕਿਛ ਕਰ ਜਿਤ ਮੈਲ ਨਾ ਲਾਗੇ, ਹਰ ਕੀਰਤਨ ਮੈਂ ਇਹ ਮਨ ਜਾਗੈ। ਕਿ ਜੋ ਗੁਰੂ ਕਹਿੰਦਾ ਉਹਨੂੰ ਆਪਾਂ ਜੇ ਮੰਨ ਲਈਏ ਨਾ ਤੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਹੋ ਸਕਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਇੱਕ ਬੱਚਾ ਚੌਦਾਂ ਪੰਦਰਾਂ ਸਾਲ ਉਹਦੀ ਉਮਰ ਹੈ, ਆਪਣੇ ਮਾਤਾ ਪਿਤਾ ਦੇ ਨਾਲ ਪਹੁੰਚਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਸੇਵਾ ਕੀਤੀ। ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਵਾਪਸ ਜਾਣਾ ਸੀ, ਪਰ ਉਹ ਬੱਚਾ ਕਹਿੰਦਾ ਮੈਂ ਤਾਂ ਘਰ ਜਾਣਾ ਹੀ ਨਹੀਂ ਹੈ, ਮੈਂ ਘਰ ਛੱਡ ਦੇਣਾ। ਤੇ ਮਾਤਾ ਪਿਤਾ ਬੜੇ ਫਿਕਰਮੰਦ ਹੋਏ ਵੀ ਜੇ ਆਪਾਂ ਇਕਲੌਤਾ ਬੱਚਾ ਸਾਡਾ ਜੇ ਇਹ ਨਹੀਂ ਘਰ ਗਿਆ, ਇੱਥੇ ਰਹਿ ਗਿਆ ਤੇ ਅਸੀਂ ਪੁੱਤਰ ਤੋਂ ਬਿਨਾਂ ਕਿੱਦਾਂ ਰਵਾਂਗੇ। ਚਲੋ ਗੁਰੂ ਸਾਹਿਬ ਨਾਲ ਗੱਲ ਕਰਦੇ। ਜਾ ਕੇ ਦਸ਼ਮੇਸ਼ ਪਾਤਸ਼ਾਹ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਮਹਾਰਾਜ, ਸਾਡਾ ਪੁੱਤਰ ਕਹਿੰਦਾ ਕਿ ਅਸੀਂ ਘਰ ਨਹੀਂ ਜਾਣਾ। ਤੇ ਮਹਾਰਾਜ ਕਹਿੰਦੇ ਉਹਨੂੰ ਬੁਲਾਓ। ਉਹਦਾ ਨਾਮ ਸੀ ਆਨੰਦ ਸਿੰਘ। ਪਾਤਸ਼ਾਹ ਕਹਿੰਦੇ ਭਾਈ ਕਿਉਂ ਨਹੀਂ ਜਾਣਾ? ਕਹਿਣ ਲੱਗਾ ਮਹਾਰਾਜ ਇਹ ਤਾਂ ਸਭ ਕੁਝ ਮੋਹ ਮਾਇਆ ਹੈ, ਜਿਹੜਾ ਪਰਿਵਾਰ ਹੈ ਨਾ ਇਹ ਤਾਂ ਮੋਹ ਮਾਇਆ ਹੈ। ਮਹਾਰਾਜ ਕਹਿੰਦੇ ਕਿੱਥੋਂ ਪੜ੍ਹ ਲਿਆ ਤੂੰ, ਕਿੱਥੋਂ ਸੁਣ ਲਿਆ? ਕਹਿੰਦੇ ਤੁਹਾਡੀ ਬਾਣੀ ਕਹਿੰਦੀ ਹੈ ਵੀ ਇਹ ਪਰਿਵਾਰ ਨੇ ਸਾਥ ਥੋੜ੍ਹੇ ਦੇਣਾ। ਮਹਾਰਾਜ ਕਹਿੰਦੇ ਇੱਦਾਂ ਦਾ ਕੋਈ ਸ਼ਬਦ ਨਹੀਂ ਕਿ ਜਿਹਦੇ ਵਿੱਚ ਸਤਿਗੁਰੂ ਨੇ ਸਾਨੂੰ ਸਮਝਾਉਣ ਦਾ ਯਤਨ ਨਾ ਕੀਤਾ ਹੋਵੇ। ਬਾਣੀ ਤਾਂ ਇੱਦਾਂ ਕਹਿੰਦੀ ਨਹੀਂ ਵੀ ਘਰ-ਬਾਰ ਛੱਡ ਦਿਓ। ਕਿਹੜਾ ਸ਼ਬਦ ਸੁਣ ਲਿਆ? ਕਹਿੰਦਾ ਜੀ ਸਵੇਰੇ ਬੈਠਾ ਸੀ, ਆਨੰਦ ਸਾਹਿਬ ਪੜ੍ਹਦੇ ਸੀ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਸਮਾਲੇ ਦਾ ਅਰਥ ਹੁੰਦਾ ਯਾਦ ਕਰ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉਂ ਚਿਤ ਲਾਏ। ਪਤਾ ਇੰਨਾ ਕੁ ਸੁਣ ਲਿਆ। ਹੁਣ ਕੀ ਹੁੰਦਾ, ਆਪਾਂ ਇੱਕ ਪੰਕਤੀ ਦੇ ਅਰਥ ਕਰ ਲਏ ਵੀ ਉਹ ਜਿਹੜਾ ਜਿੱਥੇ ਕਹਾਣੀ ਢੁੱਕ ਗਈ ਉਹ ਉਹ ਪੰਕਤੀ ਪੜ੍ਹ ਦਿੱਤੀ ਵੀ ਗੁਰੂ ਸਾਹਿਬ ਇੱਦਾਂ ਕਹਿੰਦੇ ਆ। ਗੁਰੂ ਸਾਹਿਬ ਹੋਰ ਵੀ ਕੁਛ ਕਹਿੰਦੇ ਆ ਨਾ। ਗੁਰੂ ਸਾਹਿਬ ਨੇ ਸਾਨੂੰ ਹੋਰ ਵੀ ਦਿੱਤਾ ਹੈ ਵੀ ਆਪਣੇ ਮਨ ਦੇ ਅਰਥ ਕਰ ਲੈਣੇ। ਵੀ ਗੁਰੂ ਮਹਾਰਾਜ ਕਹਿੰਦੇ ਭਾਈ ਕਈਆਂ ਨੂੰ ਹੁਣ ਇਹ ਸ਼ਬਦ ਹੀ ਚੰਗੇ ਲੱਗਦੇ, ਜੋ ਮੰਗੇ ਠਾਕੁਰ ਆਪਣੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ। ਬਾਣੀ ਤਾਂ ਇਹ ਵੀ ਕਹਿੰਦੀ ਹੈ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਬਾਣੀ ਤਾਂ ਇਹ ਵੀ ਕਹਿ ਰਹੀ ਹੈ।
ਮਹਾਰਾਜ ਕਹਿੰਦੇ ਪੂਰਾ ਪੜ੍ਹ, ਪੂਰਾ ਸ਼ਬਦ ਪੜ੍ਹ, ਕੀ ਹੈ? ਮਹਾਰਾਜ ਕਹਿੰਦੇ ਅੱਗੇ ਕੀ ਪੜ੍ਹਿਆ, ਅੱਗੇ ਕੀ ਕਿਹਾ ਗੁਰੂ ਸਾਹਿਬ? ਮਹਾਰਾਜ ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉਂ ਚਿਤ ਲਾਈਏ। ਮਹਾਰਾਜ ਕਹਿੰਦੇ ਅੱਗੇ ਪੜ੍ਹਨਾ ਸੀ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈ। ਇੱਦਾਂ ਦਾ ਕੰਮ ਨਾ ਕਰੀਏ ਕਿ ਬਾਅਦ ਵਿੱਚ ਪਛਤਾਉਣਾ ਪਵੇ। ਐਸੀ ਕਲਾ ਨਾ ਖੇਡੀਏ ਜਿਤ ਦਰਗਾਹ ਗਿਆ ਹਾਰੀਏ। ਪਰ ਕਈਆਂ ਦੀ ਆਦਤ ਬਣ ਜਾਂਦੀ ਹੈ ਵੀ ਗਲਤ ਕਰਦਿਆਂ ਕਰਦਿਆਂ ਉਹ ਫਿਰ ਗਲਤਾਂ ਗਲਤੀ ਦਾ ਪੁਤਲਾ ਬਣ ਜਾਂਦੇ ਆ, ਵੀ ਕਿਹੜਾ ਕੋਈ ਕਹਿੰਦਾ ਕੁਛ, ਵੀ ਬੰਦਾ ਇੱਕ ਵਾਰੀ ਚੋਰੀ ਕਰਦਾ ਫਿਰ ਚੋਰ ਹੋਰ ਪੱਕਾ ਹੋ ਜਾਂਦਾ, ਹੋਰ ਪੱਕਾ ਹੋ ਜਾਂਦਾ, ਅਤੇ ਉਹ ਫਿਰ ਫਿਰ ਬਹੁਤ ਕੁਛ ਆਪਣੇ ਆਪ ਨੂੰ ਸਮਝਦਾ। ਅਤੇ ਮਹਾਰਾਜ ਕਹਿੰਦੇ ਨਹੀਂ ਭਾਈ, ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਆਪਾਂ ਦੁਨੀਆ ਤੋਂ ਲੋਕੀ ਡਰਦੇ ਆ, ਕੈਮਰਿਆਂ ਤੋਂ ਡਰਦੇ ਆ, ਪਰ ਜਿਹੜਾ ਪ੍ਰਮਾਤਮਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਆ ਦੇਖੋ ਨਾ, ਧਾਰਮਿਕ ਸਥਾਨਾਂ 'ਤੇ ਚੋਰੀਆਂ ਹੁੰਦੀਆਂ, ਆ ਮੰਦਰਾਂ ਦੇ ਵਿੱਚ ਮੂਰਤੀਆਂ ਚੋਰੀ ਹੋ ਜਾਂਦੀ ਹੈ, ਪੈਸੇ ਚੋਰੀ ਹੋ ਜਾਂਦੇ ਆ। ਖੁਦਾਇਆ ਹਬਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈ। ਬੜੀਆਂ ਚੋਰੀਆਂ ਹੁੰਦੀਆਂ, ਧਾਰਮਿਕ ਸਥਾਨਾਂ 'ਤੇ ਜ਼ਿਆਦਾ ਹੁੰਦੀਆਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਕਹਿੰਦੇ ਗੁਰੂ ਤੈਨੂੰ ਕਹਿੰਦਾ ਕਿ ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਏ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੁਣ। ਕਿਉਂਕਿ ਜਿੱਦਣ ਅਸੀਂ ਸੱਚ ਨਾਲ ਜੁੜ ਗਏ ਨਾ, ਸਾਨੂੰ ਸਤਿਗੁਰੂ ਨੇ ਪਰਮੇਸ਼ਰ ਅਕਾਲ ਪੁਰਖ ਨਾਲ ਜੋੜਿਆ। ਆ ਪੜ੍ਹੇ ਤੇ ਨਾ ਸਤਿਗੁਰੂ ਜੀ ਦੇ ਬਚਨ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਾਡਾ ਸੰਬੰਧ ਜਿਹੜਾ ਰੱਬ ਦੇ ਨਾਲ ਰੱਖਿਆ। ਇੱਕ ਉਹਨਾਂ ਸਾਧ ਸੰਗਤ ਜੀ ਸੱਚ ਬੋਲਣਾ ਚਾਹੀਦਾ, ਪਰ ਬਾਣੀ ਕਹਿੰਦੀ ਹੈ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਇੱਕ ਹੁੰਦਾ ਸੱਚ ਬੋਲੋ, ਪਰ ਦੂਸਰਾ ਗੁਰੂ ਮਹਾਰਾਜ ਕਹਿੰਦੇ ਸੱਚ ਧਰਮ ਬੋਲੋ। ਦੋਨੇ ਚੀਜ਼ਾਂ ਦੇ ਫਰਕ ਹੈ। ਇਹ ਸੱਚ ਬੋਲੋ ਤੇ ਬਾਣੀ ਕਹਿੰਦੀ ਹੈ ਬੋਲੀਏ ਸੱਚ ਧਰਮ, ਸੱਚ ਧਰਮ ਬੋਲਣਾ। ਹੁਣ ਇੱਕ ਬੱਚਾ ਘਰ ਰੋਂਦਾ ਹੋਇਆ ਆਇਆ, ਮਾਂ ਨੇ ਪੁੱਛਿਆ ਕਿਉਂ ਰੋ ਰਿਹਾ? ਉਹ ਫਲਾਣੇ ਬੱਚੇ ਨੇ ਥੱਪੜ ਮਾਰਿਆ। ਮਾਂ ਚਲੇ ਗਈ, ਜਾ ਕੇ ਉਹਦੇ ਦੋ ਮਾਰਤੇ। ਇੱਕ ਮਹਾਂਪੁਰਸ਼ ਦੇਖ ਰਹੇ ਸੀ। ਹੁਣ ਮਾਂ ਤਾਂ ਸੱਚ ਬੋਲ ਰਹੀ ਕਿ ਮੇਰੇ ਬੱਚੇ ਨੂੰ ਮਾਰਿਆ ਨੇ, ਮੈਂ ਇਹਨੂੰ ਮਾਰਨ ਆਈ ਹਾਂ। ਕਹਿਣ ਲੱਗਾ ਤੂੰ ਸੱਚ ਤਾਂ ਬੋਲ ਰਹੀ ਹੈ, ਪਰ ਸੱਚ ਧਰਮ ਨਹੀਂ ਬੋਲ ਰਹੀ। ਕਹਿੰਦੀ ਕਿੱਦਾਂ?
ਆਪਣੇ ਬੱਚੇ ਨੂੰ ਪੁੱਛਿਆ ਕਿਉਂ ਮਾਰਿਆ, ਤੇ ਬੱਚੇ ਨੂੰ ਪੁੱਛਦੀ ਹੈ ਤੈਨੂੰ ਕਿਉਂ ਮਾਰਿਆ ਸੀ ਇਹਨੇ? ਕਹਿੰਦਾ ਕੱਲ੍ਹ ਮੈਂ ਇਹਨੂੰ ਮਾਰਿਆ ਸੀ, ਕੱਲ੍ਹ ਮੈਂ ਇਹਨੂੰ ਮਾਰਿਆ ਸੀ, ਇਹਨੇ ਅੱਜ ਮਾਰਿਆ। ਬਾਣੀ ਇਹ ਗੱਲ ਕਹਿੰਦੀ ਹੈ ਕਿ ਬੋਲੀਏ ਸੱਚ ਧਰਮ, ਸੱਚ ਧਰਮ ਬੋਲਣਾ ਹੈ। ਤੇ ਇਸ ਕਰਕੇ ਇਹ ਕੌਮ ਜਿਹੜੀ ਹੈ ਨਾ ਸਤਿਗੁਰੂ ਮਹਾਰਾਜ ਦੀ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ। ਇਹ ਨਹੀਂ ਕਿ ਅੱਜ ਕੌਮ ਦੇ ਉੱਪਰ ਪੰਜਾਬ ਦੇ ਵਿੱਚ ਬਿਪਤਾ ਆਈ ਹੈ ਤਾਂ ਇਹ ਕੌਮ ਆਦੀ ਬਣ ਗਈ ਹੈ। ਉੱਨੀ ਸੌ ਸੰਤਾਲੀ ਦੇ ਵਿੱਚ, ਉੱਨੀ ਸੌ ਚੁਰਾਸੀ ਦੇ ਵਿੱਚ ਕਿੰਨੇ ਕੁਛ ਹੋਇਆ, ਕਿੰਨੀ ਵਾਰੀ ਉੱਨੀ ਸੌ ਅਠਾਸੀ ਦੇ ਵਿੱਚ ਵੀ ਪਾਣੀ ਛੱਡਿਆ ਗਿਆ, ਜਿਸ ਵੇਲੇ ਨੌਜਵਾਨਾਂ ਨੇ ਹਥਿਆਰ ਚੁੱਕੇ ਖੇਤਾਂ ਵਿੱਚ ਰਹਿੰਦੇ ਸਨ, ਪਾਣੀ ਛੱਡ ਦਿੱਤਾ ਵੀ ਇਹਨਾਂ ਨੂੰ ਤਬਾਹ ਕਰਨ ਦੇ। ਬਹੁਤ ਸਾਜ਼ਿਸ਼ਾਂ ਹੁੰਦੀਆਂ, ਇੱਕ ਤਾਂ ਕੁਦਰਤੀ ਹੁੰਦਾ ਨਾ ਕੁਦਰਤੀ, ਤੇ ਇੱਕ ਜਿਹੜਾ ਜਿਹੜੇ ਦੇਖ ਕੇ ਰਾਜੀ ਨਹੀਂ ਹੈ, ਕੌਮ ਨੂੰ ਦੇਖ ਕੇ ਰਾਜੀ, ਉਹ ਭਾਵੇਂ ਹਮਦਰਦੀ ਸਿੱਖਾਂ ਨਾਲ ਕਰਦੇ ਪਰ ਸਿੱਖੀ ਨਾਲ ਪਿਆਰ ਪੂਰ ਕੋਈ ਨਹੀਂ ਹੁੰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਿੱਖ ਨੂੰ ਇਹ ਗੱਲ ਗੁਰੂ ਮਹਾਰਾਜ ਨੇ ਸਮਝਾ ਦਿੱਤੀ ਕਿ ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਤੇ ਜਿਹੜਾ ਫਿਰ ਸੱਚ ਤੇ ਚੱਲਦਾ ਨਾ, ਸੱਚ ਧਰਮ ਤੇ ਚੱਲਦਾ, ਤੇ ਉਹਦੇ ਫਿਰ ਨਾਲ ਆਪ ਪਰਮੇਸ਼ਰ ਹੈ। ਮਹਾਰਾਜ ਕਿਹਾ ਸੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀ। ਮੈਂ ਨਾ ਇੱਕ ਵੀਡੀਓ ਦੇਖ ਰਿਹਾ, ਸ਼ਾਇਦ ਤੁਸੀਂ ਦੇਖਿਆ ਹੋਣਾ ਤੇ ਆਪ ਜੀ ਦੇ ਨਾਲ ਸਾਂਝਾ ਕਰ ਦਿਓ। ਸਾਰਾ ਦਿਲ ਦਿਮਾਗ ਉੱਧਰ ਹੀ ਲੱਗਾ ਹੋਇਆ ਤੇ ਉਹ ਗੱਲ ਹੁਣ ਸਾਹਮਣੇ ਆਈ ਤੇ ਆਪ ਜੀ ਦੇ ਨਾਲ ਸਾਂਝੀ ਕਰ। ਵੀਡੀਓ ਬਣਾਇਆ ਔਰ ਬਿਲਕੁਲ ਸੱਚਾਈ ਉਹਨਾਂ ਨੇ ਨਾਲ ਨਾਲ ਦਿਖਾਈ। ਸਾਧ ਸੰਗਤ ਜੀ, ਦਸ ਪੰਦਰਾਂ ਟਰਾਲੀਆਂ ਭਰ ਕੇ ਸਮਾਨ ਦੀਆਂ ਇੱਧਰੋਂ ਮਾਲਵੇ ਵੱਲੋਂ ਆਪਣੇ ਮਾਝੇ ਦੇ ਇਲਾਕਿਆਂ ਦੇ ਵਿੱਚ, ਗੁਰਦਾਸਪੁਰ ਏਰੀਏ ਦੇ ਵਿੱਚ ਲੋਕ ਜਾ ਰਹੇ ਸੀ। ਹੁਣ ਜਿਹੜੇ ਦੂਸਰੇ ਇਲਾਕੇ ਤੋਂ ਬੰਦਾ ਆਉਂਦਾ ਉਹਨੂੰ ਰਸਤੇ ਦਾ ਪਤਾ ਨਹੀਂ ਹੁੰਦਾ। ਹੁਣ ਪਾਣੀ ਖੜ੍ਹਾ ਹੈ, ਵੀ ਪਾਣੀ ਕਿੰਨਾ ਖੜ੍ਹਾ ਹੈ ਇਹ ਵੀ ਨਹੀਂ ਪਤਾ, ਵੀ ਟਰਾਲੀਆਂ ਅੰਦਰ ਲੈ ਗਏ ਪਾਣੀ ਦੇ ਵਿੱਚ, ਕਿਤੇ ਆਪਣਾ ਵੀ ਨੁਕਸਾਨ ਨਾ ਹੋ ਜਾਏ। ਉੱਥੇ ਲਿਖਿਆ ਹੈ ਕਿ ਬਾਰਾਂ ਕਿਲੋਮੀਟਰ ਇੱਕ ਦਰਵੇਸ਼, ਉਹਨਾਂ ਨੇ ਦਰਵੇਸ਼ ਹੀ ਕਿਹਾ ਕੁੱਤਾ, ਉਹਨਾਂ ਨੇ ਬਾਰਾਂ ਕਿਲੋਮੀਟਰ ਉਹ ਕੁੱਤਾ ਜਿਹੜਾ ਸੀ ਉਹਨਾਂ ਟਰਾਲੀਆਂ ਦੇ ਅੱਗੇ ਅੱਗੇ ਚੱਲਦਾ ਰਿਹਾ। ਉਹਦੇ ਵਿੱਚ ਘੱਟੋ ਘੱਟ ਚਾਰ ਪੰਜ ਪਿੰਡ ਆਏ ਆ ਬਾਰਾਂ ਕਿਲੋਮੀਟਰ ਦੇ ਵਿੱਚ। ਹਰੇਕ ਪਿੰਡ ਦੇ ਵਿੱਚ ਉਹ ਟਰਾਲੀਆਂ ਖੜ੍ਹਦੀਆਂ ਸੀ, ਅੱਗੇ ਜਾ ਕੇ ਖੜ੍ਹ ਜਾਂਦਾ ਸੀ। ਦੇਖਿਆ ਵੀ ਹੁਣ ਹੋ ਗਿਆ, ਅੱਗੇ ਆਉਣ ਲੱਗੇ, ਫਿਰ ਅੱਗੇ ਤੁਰ ਪੈਂਦਾ ਸੀ। ਪੂਰੀ ਵੀਡੀਓ ਬਣਾਈ ਉਹਨਾਂ ਨੇ। ਇਹ ਕੌਣ ਹੋ ਸਕਦਾ ਹੈ? ਆਪ ਪਰਮਾਤਮਾ ਹੀ ਕਰਦਾ ਨਾ, ਪਰਮੇਸ਼ਰ ਆਪ ਕਰਦਾ। ਜਿੱਦਣ ਸੱਚੇ ਦਿਲੋਂ ਕਰਦੇ ਆ, ਇਮਾਨਦਾਰੀ ਨਾਲ ਕਰਦੇ ਆ, ਪਰਮੇਸ਼ਰ ਆਪ ਕਿਰਪਾ ਕਰਦਾ, ਆਪ ਰਹਿਮਤ ਕਰਦਾ। ਨਾ ਕੋਈ ਸਿੱਖ ਦੀ ਨਕਲ ਕਰ ਸਕਦਾ ਤੇ ਨਾ ਕੋਈ ਸਿੱਖ ਬਣ ਸਕਦਾ ਜਿਹਨੂੰ ਸਤਿਗੁਰ ਨੇ ਬਣਾਇਆ।
ਜਿਹਦੇ ਉੱਪਰ ਪਰਮਾਤਮਾ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਕਿਹਾ ਸੀ ਨਾ, ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਸਿਰ ਤੇ ਦਸਤਾਰ ਬੰਨ੍ਹਣ ਲੱਗੇ ਸੀ ਗੁਰੂ ਰਾਮਦਾਸ ਜੀ ਦੇ ਸਾਹਮਣੇ, ਕਹਿੰਦੇ ਹਨ ਆ ਕੇ ਪ੍ਰਿਥੀ ਚੰਦ ਨੇ ਪੱਗ ਖੋਹ ਲਈ ਸੀ ਤੇ ਪੱਗ ਖੋਹ ਕੇ ਲੈ ਗਿਆ। ਬਾਬਾ ਬੁੱਢਾ ਸਾਹਿਬ ਨੇ ਇੱਕ ਗੱਲ ਕਹੀ ਸੀ, ਪੱਗਾਂ ਬੰਨ੍ਹਣ ਦੇ ਨਾਲ ਕੋਈ ਗੁਰੂ ਨਹੀਂ ਬਣਦਾ, ਪੱਗ ਇਹਨੂੰ ਹੋਰ ਦੇ ਦਿਓ। ਇੱਕ ਤਾਂ ਇਹ ਵੱਡੇ ਪੁੱਤਰ ਦੀ ਪੱਗ ਪ੍ਰਿਥੀ ਚੰਦ ਨੂੰ ਦੇ ਦਿਓ, ਇੱਕ ਪੱਗ ਹੋਰ ਦੇ ਦਿਓ। ਪੱਗਾਂ ਬੰਨ੍ਹ ਬਥੇਰੇ ਬਣੇ, ਬਣੇ ਗੁਰੂ ਬਣ ਕੇ ਬੈਠੇ, ਨਕਲ ਭਰ ਕੇ ਕੱਪੜੇ ਪਾ ਕੇ ਬਥੇਰੇ ਬੈਠੇ ਆ, ਬਥੇਰੇ ਨਕਲ ਕੀਤੀ ਆ ਗੁਰੂ ਸਾਹਿਬ ਮਹਾਰਾਜ ਦੀ, ਕੋਈ ਬਣ ਸਕਦਾ ਹੈ? ਮਹਾਰਾਜ ਕਹਿੰਦੇ ਉਹ ਕਰਨਾ ਤੇ ਜਿਹਦੇ ਨਾਲ ਸਾਨੂੰ ਪਹਿਲੇ ਤੇ ਗੱਲ ਹੈ ਕਿ ਰੱਬ ਦਾ ਡਰ, ਆਪਣੇ ਗੁਰੂ ਦਾ ਡਰ ਹੋਵੇ ਜੀਵਨ ਦੇ। ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਇਹ ਤਾਂ ਅੱਜ ਪਾਣੀ ਆਇਆ ਨਾ, ਪਾਣੀ ਚਲੇ ਜਾਏਗਾ, ਹਰਿਆਲੀ ਫੇਰ ਦੇਖ ਲਿਓ ਤੁਸੀਂ, ਛੇ ਮਹੀਨੇ ਬਾਅਦ ਪੰਜਾਬ ਜਾ ਕੇ ਦੇਖਿਓ, ਛੇ ਮਹੀਨੇ ਬਾਅਦ ਬਹੁਤ ਵਾਰੀ ਉਜੜਿਆ ਪੰਜਾਬ, ਬਹੁਤ ਕੁਛ ਹੋਇਆ, ਪਰ ਪਰਮੇਸ਼ਰ ਅਕਾਲ ਪੁਰਖ ਜਿਹੜਾ ਜਿਹਦਾ ਸਹਾਈ ਹੋਵੇ ਨਾ, ਤੇ ਉਹ ਰੋਜ਼ ਸਿੱਖ ਅਰਦਾਸ ਕਰਦਾ। ਜਹਾਂ ਜਿੱਥੋਂ ਆਪਣੀ ਅਰਦਾਸ ਸ਼ੁਰੂ ਹੁੰਦੀ ਹੈ ਨਾ, ਉੱਥੋਂ ਆਪਾਂ ਪੜ੍ਹਦੇ ਹਾਂ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਿੱਖ ਇਕੱਲਾ ਵੀ ਅਰਦਾਸ ਕਰਦਾ ਤੇ ਸਾਰਿਆਂ ਵਾਸਤੇ ਕਰਦਾ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਕਿੰਨਾ ਪਿਆਰ ਹੋਏਗਾ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇੱਕ ਬਜ਼ੁਰਗ ਪਾਣੀ ਵਿੱਚੋਂ ਭੱਜਦਾ ਹੀ ਆ ਰਿਹਾ, ਇੱਧਰੋਂ ਜਿਹੜੀ ਬੇੜੀ ਜੀ ਲੈ ਕੇ ਆਏ ਦੋ ਤਿੰਨ ਸਿੱਖ, ਸਮਾਨ ਲੈ ਕੇ ਆਏ, ਰਾਸ਼ਨ ਲੈ ਕੇ ਆਏ, ਤੇ ਉਹਦੇ ਹੱਥ ਵਿੱਚ ਸਰੋਪੇ ਸਨ। ਉਹ ਕਹਿੰਦੇ ਕੀ? ਕਹਿੰਦੇ ਪਹਿਲਾਂ ਸਨਮਾਨ ਕਰਾਂਗੇ ਇਹਨਾਂ ਦਾ ਜਿਹੜੇ ਏਡੀ ਦੂਰ ਆਏ ਆ, ਫਿਰ ਲੰਗਰ ਲਾਵਾਂਗੇ, ਲੰਗਰ ਤਾਂ ਖਾ ਲਾਂਗੇ ਬਾਅਦ ਵਿੱਚ। ਇੱਦਾਂ ਦੀ ਭਾਵਨਾ ਉਹਨਾਂ ਦੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਕਰਨਾ ਜਿਹਨੂੰ ਅੱਜ ਦੁਨੀਆ ਜਦੋਂ ਦੇਖੇਗੀ ਇਤਿਹਾਸ ਲਿਖਿਆ ਸੀ ਤਾਂ ਉਹ ਆ ਜਿਨ੍ਹਾਂ ਨੇ ਇੱਕ ਇੱਕ ਰੋਟੀ ਚਾਰ ਚਾਰ ਬੰਦਿਆਂ ਨੇ ਵੰਡ ਕੇ ਖਾਧੀ ਹੈ ਜੇਲ੍ਹ ਦੇ ਵਿੱਚ। ਉਹ ਸਿੱਖ ਹੈ, ਉਹ ਸਿੱਖ ਜਿਹੜਾ ਨੇ ਆਪਣਾ ਘਰ ਘਰ ਛੱਡ ਕੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਅੱਜ ਨਾ ਕੁਛ ਮਿਲੇ ਤਾਂ ਉਹ ਲਾਂਭੇ ਦੇਣ ਲੱਗ ਜਾਂਦੇ ਆ। ਅੱਜ ਨਾ ਕੁਛ ਮਿਲੇ ਨਾ, ਇੱਦਾਂ ਦੇ ਵੀ ਸਿੱਖ ਹੈ। ਤੇ ਮਹਾਰਾਜ ਨੇ ਇੱਦਾਂ ਦੇ ਬਣਾਏ ਆ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੋਖ ਬਣਾਈ। ਰੋਜ਼ ਪੜ੍ਹਦੇ ਹਾਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਇਹਨਾਂ ਨੂੰ ਕੌਣ ਮਾਰ ਸਕਦਾ? ਮੈਂ ਪਰਸੋਂ ਆਪ ਜੀ ਦੇ ਨਾਲ ਸਾਖੀ ਸਾਂਝੀ ਕੀਤੀ ਸੀ, ਫਿਰ ਅੱਜ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ। ਜਿਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ ਪਹੁੰਚੇ ਮਹਾਰਾਜ ਜੀ ਦੇ ਨਾਲ ਸਿੱਖ ਸਨ ਤੇ ਸ਼ਾਮ ਦਾ ਸਮਾਂ, ਹਨੇਰਾ ਹੋ ਗਿਆ ਤੇ ਇੱਕ ਪਿੰਡ ਦੇ ਵਿੱਚ ਪਹੁੰਚੇ। ਹੁਣ ਇੱਕਦਮ ਲੰਗਰ ਦੀ ਤਿਆਰੀ ਕਰਨੀ ਤੇ ਪਿੱਛੋਂ ਜੰਗਾਂ ਦੇ ਵਿੱਚੋਂ ਆਏ ਆ, ਤੇ ਜਿੰਨੇ ਉੱਥੇ ਆਲੇ ਦੁਆਲੇ ਸਿੱਖ ਸਨ, ਪਰਿਵਾਰ ਸਨ, ਉਹਨਾਂ ਨੇ ਦੋ ਚਾਰ ਸਿੱਖ, ਦੋ ਚਾਰ ਸਿੱਖ, ਪੰਜ ਸੱਤ ਸਿੱਖ ਆਪਣੇ ਆਪਣੇ ਘਰ ਲੈ ਗਏ। ਸਾਰਿਆਂ ਨੇ ਲੰਗਰ ਛਕਾਇਆ। ਗੁਰੂ ਸਾਹਿਬ ਜੀ ਦਾ ਵੀ ਲੰਗਰ ਆ ਗਿਆ। ਗੁਰੂ ਸਾਹਿਬ ਜੀ ਦਾ ਜਿਹੜਾ ਸੀਗਾ ਸੇਵਾਦਾਰ, ਤੇ ਉਹ ਭਾਈ ਭਾਈ ਮਲਾਗਰ ਸਿੰਘ ਉਹਦਾ ਨਾਮ ਲਿਖਿਆ, ਉਹ ਖੜਾ ਹੈ। ਹੁਣ ਇੱਕ ਸਿੱਖ ਬੈਠਾ ਹੈ। ਹੁਣ ਉਹ ਸੋਚ ਰਿਹਾ ਵੀ ਇਹਨੂੰ ਮੈਂ ਲੈ ਕੇ ਜਾਵਾਂਗਾ, ਪਰ ਇਹ ਵੀ ਸੋਚ ਰਿਹਾ ਕਿ ਮੇਰੇ ਘਰ ਤਾਂ ਕੁਛ ਵੀ ਨਹੀਂ ਹੈ, ਮੇਰੇ ਘਰ ਕੁਛ ਵੀ ਨਹੀਂ ਹੈ, ਮੈਂ ਇਹਨੂੰ ਕੀ ਖਿਲਾਵਾਂਗਾ। ਤੇ ਸਤਿਗੁਰੂ ਨੇ ਇਸ਼ਾਰਾ ਕੀਤਾ, ਭਾਈ ਸਿੱਖਾ ਆ ਸਾਡੇ ਸੇਵਾਦਾਰ ਨੂੰ ਲੈ ਜਾ, ਮਲਾਗਰ ਸਿੰਘ ਨੂੰ। ਕਹਿਣ ਲੱਗਾ ਜੀ ਚਲੋ। ਹੁਣ ਗੁਰੂ ਸਾਹਿਬ ਦਾ ਹੁਕਮ, ਘਰ ਲੈ ਗਿਆ। ਆ ਤੁਸੀਂ ਆਪਾਂ ਇੱਧਰ ਜ਼ਿਆਦਾ ਚੱਲਦਾ ਸੱਤੂ ਕਹਿੰਦੇ, ਸੱਤੂ, ਤੇ ਉਹਦੇ ਘਰ ਇਹੀ ਕੁਛ ਸੀ, ਕੁਛ ਵੀ ਨਹੀਂ ਸੀ। ਉਹਨੇ ਪਾਣੀ ਵਿੱਚ ਘੋਲ ਕੇ ਭਾਈ ਸਾਹਿਬ ਮਲਾਗਰ ਸਿੰਘ ਨੂੰ ਖਿਲਾ ਦਿੱਤਾ। ਬੜਾ ਖੁਸ਼ ਹੋਇਆ, ਅਰਦਾਸ ਕਰਕੇ ਆ ਗਿਆ ਮਲਾਗਰ ਸਿੰਘ। ਸਾਰੇ ਸਿੱਖ ਇਕੱਠੇ ਹੋ ਗਏ, ਉਹ ਪਿੰਡ ਵਾਲੇ ਵੀ ਇਕੱਠੇ ਹੋ ਗਏ। ਸਾਰੇ ਕਹਿ ਰਹੇ ਆ, ਮਹਾਰਾਜ ਪੁੱਛਣ ਲੱਗ ਗਏ, ਸਤਿਗੁਰੂ ਤਾਂ ਜਾਣ ਹੀ ਜਾਣ। ਕਹਿਣ ਲੱਗੇ ਦੱਸੋ ਭਾਈ ਕੀ ਕੀ ਖਾ ਕੇ ਆਏ ਹੋ? ਮਹਾਰਾਜ ਜੀ ਅਸੀਂ ਆਹ ਪਦਾਰਥ ਬਣਾਏ ਜਿਹੜੇ, ਆਹ ਪਦਾਰਥ ਬਣਾਏ, ਕਿਸੇ ਨੇ ਆਹ ਬਣਾਇਆ, ਕਿਸੇ ਨੇ। ਤੇ ਮਹਾਰਾਜ ਹੁਣ ਉਹਨੂੰ ਪੁੱਛਣਾ ਚਾਹੁੰਦੇ ਆ, ਕਹਿੰਦੇ ਮਲਾਗਰ ਸਿੰਘ ਤੂੰ ਕੀ ਖਾ ਕੇ ਆਇਆ? ਹੱਥ ਜੋੜ ਕੇ ਖੜਾ ਹੋ ਗਿਆ, ਕਹਿਣ ਲੱਗਾ ਸਤਿਗੁਰੂ ਮਹਾਰਾਜ ਮੈਂ ਸੁਣਿਆ ਸੀ ਵੀ ਛੱਤੀ ਪ੍ਰਕਾਰ ਦੇ ਭੋਜਨ, ਅੱਜ ਮੈਂ ਉਹ ਛਕ ਕੇ ਆਇਆ। ਤੇ ਉਹ ਸਿੱਖ ਰੋਣ ਲੱਗ ਗਿਆ, ਖੜਾ ਹੋ ਕੇ, ਜਿਹਦੇ ਘਰ ਉਹ ਸੱਤੂ ਪੀ ਕੇ ਆਇਆ ਸੀ ਨਾ, ਉਹਨੇ ਆਖਿਆ ਵੀ ਗੁਰੂ ਮਹਾਰਾਜ ਧੰਨ ਤੇਰੀ ਸਿੱਖੀ ਹੈ, ਇਸੇ ਤਰ੍ਹਾਂ ਨਹੀਂ ਤਾਂ ਸਾਡੇ ਵਰਗੇ ਹੁੰਦੇ ਨਾ ਸੱਤ ਮਹੀਨੇ ਕੀ ਇੱਕ ਸੱਤ ਦਿਨ ਨਹੀਂ ਰਹਿਣਾ ਸੀ ਤੇਰੇ ਕੋਲ, ਕਹਿਣਾ ਸੀ ਅਸੀਂ ਤਾਂ ਚੱਲੇ ਹਾਂ ਉੱਥੋਂ, ਅਨੰਦਪੁਰ ਸਾਹਿਬ ਛੱਡ ਕੇ ਆ ਜਾਣਾ ਸੀ, ਤੇ ਸੱਤ ਮਹੀਨੇ ਇੱਦਾਂ ਨਹੀਂ ਰਹਿ ਗਏ ਸੀ। ਉਹ ਪੜ੍ਹਦੇ ਸੀ, ਕੇਤਿਆਂ ਦੋਖ ਭੋਗ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਇਹਨੂੰ ਬਹੁਤ ਵੱਡੀ ਤਾਕਤ ਦਿੱਤੀ ਆ ਬਾਣੀ ਨੇ, ਕਦੇ ਉਲਾਂਭਾ ਨਹੀਂ, ਸਾਰੀ ਜ਼ਿੰਦਗੀ ਨਿਕਲ ਜਾਂਦੀ ਲੋਕਾਂ ਦੀ ਸ਼ਿਕਵੇ ਕਰਦੇ ਆ, ਕਦੇ ਸ਼ੁਕਰਾਨਾ ਨਹੀਂ ਕੀਤਾ। ਤੇ ਮਹਾਰਾਜ ਕਹਿੰਦੇ ਭਾਈ ਸਿੱਖ ਦਾ ਜੀਵਨ ਹੀ ਸ਼ੁਕਰਾਨਾ। ਜਿਹੜਾ ਮੈਂ ਅੱਗੇ ਵੀ ਬੇਨਤੀ ਕੀਤੀ ਆ, ਸਤਿਗੁਰ ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜਿਹੜਾ ਸਨਮੁਖ ਉਹਦੇ ਨਾਲ ਲਿਖਿਆ ਸਿੱਖ, ਤੇ ਜਿੱਥੇ ਨਾਲ ਲਿਖਿਆ ਪੌੜੀ ਲਿਖਿਆ ਜੇ ਕੋ ਗੁਰ ਤੇ ਬੇਮੁਖ ਹੋਵੇ, ਉੱਥੇ ਸਿੱਖ ਨਹੀਂ ਲਿਖਿਆ, ਕਿਉਂਕਿ ਸਿੱਖ ਬੇਮੁਖ ਨਹੀਂ ਹੁੰਦਾ ਤੇ ਬੇਮੁਖ ਕਦੇ ਸਿੱਖ ਨਹੀਂ ਹੋ ਸਕਦਾ। ਉਹ ਕਦੇ ਵੀ ਸਿੱਖ ਨਹੀਂ ਹੋ ਸਕਦਾ ਜਿਹੜਾ ਬੇਮੁਖ ਹੈ, ਜਿਹਨੂੰ ਭਰੋਸਾ ਨਹੀਂ ਹੈ। ਮਹਾਰਾਜ ਕਹਿੰਦੇ ਸੋ ਕਿਛ ਕਰ ਜਿਤ ਮੈਲ ਨਾ ਲਾਗੇ ਹਰ ਕੀਰਤਨ ਮੈਂ। ਕੀਰਤਨ ਕਹਿੰਦੇ ਸਿਫਤ ਸਲਾਹ ਕਿਹਦੀ ਕਰਨੀ ਆ? ਪ੍ਰਮਾਤਮਾ ਦੀ। ਹਰ ਕੀਰਤਨ ਮੈਂ ਇਹ ਮਨ ਜਾਗੇ। ਜਦੋਂ ਸਿਫਤ ਸਲਾਹ ਕਰਨੀ ਹੈ ਤੇ ਆਪਣਾ ਮਨ ਜਾਗ ਜਾਏ। ਰਹਾਉ। ਏਕੋ ਸਿਮਰ ਨਾ ਦੂਜਾ ਭਾਉ, ਇੱਕ ਦੇ ਨਾਲ ਸਾਨੂੰ ਜੋੜਿਆ, ਜੋ ਆਰੰਭ ਕੀਤਾ ਗੁਰੂ ਮਹਾਰਾਜ ਨੇ, ਇੱਕ ਓੰਕਾਰ, ਪਰਮਾਤਮਾ ਇੱਕ ਹੈ, ਇੱਕ ਤੋਂ ਬਗੈਰ ਕੋਈ ਨਹੀਂ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਆਪ ਜੀ ਸਹਿਜ ਪਾਠ ਕਰਦੇ ਹੋ, ਸਾਰੇ ਗੁਰਮੁਖ ਬੈਠੇ ਹੋ। ਬਾਣੀ ਦੇ ਵਿੱਚ ਇੱਕ ਸ਼ਬਦ ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਵੀ ਆਉਂਦਾ, ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ ਵੀ ਆਉਂਦਾ, ਈੜੀ ਨੂੰ ਸਿਹਾਰੀ ਕੱਕਾ ਮੁਕਤਾ ਵੀ ਆਉਂਦਾ। ਪਰ ਜਦੋਂ ਸਤਿਗੁਰੂ ਜੀ ਨੇ ਇੱਕ ਓੰਕਾਰ ਲਿਖਿਆ ਨਾ, ਉੱਥੇ ਸਤਿਗੁਰੂ ਜੀ ਨੇ ਗਿਣਤੀ ਦਾ ਇੱਕ ਲਿਖਿਆ। ਗਿਣਤੀ ਕਿਹੜੀ? ਪੰਜਾਬੀ ਦੀ। ਵੈਸੇ ਤਾਂ ਸਾਡੇ ਜਿਹੜੇ ਆ ਊੜੇ ਐੜੇ ਵੀ ਪੈਂਤੀ ਅੱਖਰੇ ਗੁਰੂ ਮਹਾਰਾਜ ਨੇ, ਹੁਣ ਤਾਂ ਇਕਤਾਲੀ ਬਣਾ ਦਿੱਤੇ ਨਾ, ਸੱਸੇ ਪੈਰ ਬਿੰਦੀ, ਸ਼ਾਹ ਬੋਲਨੇ, ਖੱਕੇ ਪੈਰ ਬਿੰਦੀ। ਉਹ ਬਾਣੀ ਦੇ ਸ਼ਬਦ ਉਹਦੇ ਵਿੱਚ ਬਾਣੀ 'ਚ ਨਹੀਂ ਆਏ ਬਿੰਦੀ ਵਾਲੇ, ਤੇ ਪੈਂਤੀ ਅੱਖਰੀ ਸੀ। ਤੇ ਜਿੱਦਾਂ ਹੁਣ ਇੱਕ ਸ਼ਬਦ ਜਿਹੜਾ ਹੈ ਉਹ ਗੁਰੂ ਮਹਾਰਾਜ ਨੇ ਪੰਜਾਬੀ, ਜੇ ਹੁਣ ਉਹਦਾ ਵੀ ਸਰੂਪ ਵਿਗਾੜ ਦਿੱਤਾ ਗਿਆ। ਜਿੰਨੇ ਕੰਪਿਊਟਰ ਦੇ ਉੱਪਰ ਜਿੰਨੇ ਤੁਸੀਂ ਦੇਖੋਗੇ ਉਹ ਆਏਗਾ ਹਿੰਦੀ ਦਾ ਏਕਾ, ਪਿੱਛੇ ਵੀ ਲੱਗਾ ਹਿੰਦੀ ਦਾ ਹੈ। ਜਦੋਂ ਉਹਦਾ ਸਰੂਪ ਹੀ ਬਦਲ ਗਿਆ, ਅੱਗੇ ਆਉਣ ਵਾਲੇ ਬੱਚੇ ਹੀ ਪੜ੍ਹਨਗੇ ਏਕ ਓੰਕਾਰ, ਤੇ ਉਹ ਸਰੂਪ ਬਦਲ ਗਿਆ, ਆਵਾਜ਼ ਬਦਲ ਗਈ, ਉਹਦੇ ਅਰਥ ਵੀ ਬਦਲ ਜਾਣਗੇ। ਜੇ ਹੁਣ ਹਿੰਦੀ ਵਿੱਚ ਇੱਕ, ਜੇ ਅੱਖਰਾਂ ਵਿੱਚ ਇੱਕ ਲਿਖਿਆ ਹੁੰਦਾ ਤੇ ਈੜੀ ਦੇ ਅੱਖਰ ਅਰਥ ਅਲੱਗ ਕਰਨੇ ਸੀ ਵਿਦਵਾਨਾਂ ਨੇ, ਕੱਕੇ ਦੇ ਅਲੱਗ ਕਰ ਦੇਣੇ ਸੀ। ਮਹਾਰਾਜ ਨੇ ਉੱਥੇ ਗਿਣਤੀ ਦਾ ਇੱਕ ਲਿਖਿਆ, ਕਹਿੰਦੇ ਇੱਕ ਹੈ ਪਾਰ ਬ੍ਰਹਮ, ਇੱਕ ਇੱਕ ਹੈ, ਏਕੋ ਸਿਮਰਨਾ ਦੂਜਾ ਭਾਉ, ਸੰਤ ਸੰਗ ਜਪ ਕੇਵਲ ਨਾਉ। ਗੁਰੂ ਕਾ ਸੰਗ ਕਰਕੇ ਕੇਵਲ ਉਸ ਪਰਮੇਸ਼ਰ ਦਾ ਨਾਮ ਜਪਣਾ। ਕਰਮ ਧਰਮ ਨੇਮ ਬ੍ਰਤ ਪੂਜਾ, ਇਹ ਜਿਹੜੇ ਲੋਕੀ ਧਰਮ ਦੇ ਕਰਮ ਸਮਝਦੇ ਆ ਨਾ, ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਕਰ ਲਓ। ਕਰਮ ਧਰਮ ਨੇਮ ਬ੍ਰਤ ਪੂਜਾ, ਨੇਮ ਕਰਨੇ, ਬ੍ਰਤ ਰੱਖਣੇ, ਮੰਤਰ ਪੜ੍ਹਨੇ, ਪੂਜਾ ਕਰਨੀ, ਇਹ ਕੁਛ ਵੀ ਨਹੀਂ ਹੈ। ਮਹਾਰਾਜ ਕਹਿੰਦੇ ਤੀਰਥ ਵਰਤ ਅਰ ਤੁਹਾਡੇ ਅੰਦਰ ਹੰਕਾਰ ਪੈਦਾ ਕਰਦੇ ਆ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਕਾਰਨ ਕਿਉਂਕਿ ਪਾਰ ਬ੍ਰਹਮ ਨੂੰ ਛੱਡ ਦਿੱਤਾ। ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਣ ਨਾ ਦੂਜਾ। ਹੁਣ ਕਈ ਕਰਮ ਜਿਹੜੇ ਉਹਨੂੰ ਧਰਮ ਦਾ ਕਰਮ ਬਣਾ ਦਿੱਤਾ। ਹੁਣ ਆ ਕਹਿੰਦੇ ਜੀ ਭੈਰੋਂ ਦੀ ਮੂਰਤੀ ਸ਼ਰਾਬ ਪੀਂਦੀ। ਹੁਣ ਸ਼ਰਾਬ ਪੀਂਦੇ ਕੌਣ ਆ? ਜਿਹੜੇ ਉੱਥੇ ਹੁੰਦੇ ਆ ਮੰਦਰ ਦੇ ਵਿੱਚ ਬੈਠੇ ਹੁੰਦੇ, ਸ਼ਰਾਬ ਚੜਾ ਰਹੇ। ਹੁਣ ਉਹ ਧਰਮ ਦਾ ਕਰਮ ਬਣਾ ਦਿੱਤਾ ਵੀ ਇਹ ਧਰਮ ਦਾ ਕਰਮ। ਹੁਣ ਕਹਿੰਦੇ ਬਕਰੀਦ ਆ ਗਈ ਤੇ ਉਹ ਬੱਕਰੇ ਲਿਆ ਲਿਆ ਕੇ ਵੱਢ ਵੱਢ ਕੇ ਆਪੇ ਖਾਈ ਜਾਂਦੇ ਆ। ਕਹਿੰਦੇ ਜੀ ਅਸੀਂ ਤਾਂ ਉਹ ਅੱਲਾ ਨੂੰ ਬਲੀ ਦੇ ਰਹੇ ਹਾਂ ਜਾਂ ਕਿਸੇ ਦੇਵੀ ਨੂੰ ਬਲੀ ਦੇ ਰਹੇ ਹਾਂ।
ਮਹਾਰਾਜ ਕਹਿੰਦੇ ਇਹ ਧਰਮ ਦਾ ਕਰਮ ਨਹੀਂ ਹੈ। ਰੋਜ਼ਾ ਧਰੇ ਮਨਾਵੇ ਅੱਲੇ ਸਵਾਦਤ ਜੀ ਸੰਘਾਰੇ, ਆਪਣੀ ਜੀਭ ਦੇ ਸਵਾਦ ਵਾਸਤੇ ਜੀਵ ਦੀ ਹੱਤਿਆ ਕਰ ਰਹੇ। ਜਿੱਦਾਂ ਸਾਡੇ ਨੂੰ ਕਹਿਣ ਲੱਗ ਗਏ ਨਾ, ਚਲੋ ਖਾਓ ਜੋ ਮਰਜ਼ੀ ਕਰੋ, ਜਿਹਨੇ ਜੋ ਖਾਣਾ ਖਾਓ, ਇਹਦੇ ਉੱਪਰ ਅਲੱਗ ਵਿਸ਼ਾ ਹੈ, ਪਰ ਉਹਨੂੰ ਕਰਮ ਦਾ ਗੁਰੂ, ਗੁਰੂ ਸਾਹਿਬ ਨੇ ਕਹਿੰਦੇ ਝਟਕਾ ਖਾਓ। ਤੇ ਮੈਂ ਤਾਂ ਕਦੇ ਪੜ੍ਹਿਆ ਨਹੀਂ ਇਤਿਹਾਸ ਵਿੱਚ, ਨਾ ਕਿਤੇ ਗੁਰਬਾਣੀ ਵਿੱਚ ਲਿਖਿਆ। ਤੇ ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਸਿੱਖਾਂ ਨੇ ਤਾਂ ਦਰਖਤਾਂ ਦੇ ਸੱਕ ਖਾ ਕੇ ਵੀ ਗੁਜ਼ਾਰਾ ਕੀਤਾ। ਤੇ ਅਸੀਂ ਉੱਧਰ ਪਾਸੇ ਜਾਂਦੇ ਨਹੀਂ ਵੀ ਉਹ ਗੁਰਸਿੱਖ ਤਾਂ ਬਾਣੀ ਵੀ ਪੜ੍ਹਦੇ ਸੀ, ਉਹਨਾਂ ਨੇ ਆਪਣਾ ਆਪ ਵੀ ਕੁਰਬਾਨ ਕੀਤਾ, ਆਪਣੇ ਬੱਚੇ ਵੀ ਕੁਰਬਾਨ ਕਰ ਦਿੱਤੇ। ਵੀ ਆਹ ਕੰਮ ਦੇ ਵਿੱਚ ਵੀ ਅਸੀਂ ਤਾਂ ਗੁਰੂ ਸਾਹਿਬ ਨੇ ਝਟਕਾ ਖਾਓ, ਉਹ ਝਟਕੇ ਖਾਂਦੇ ਰਹਿੰਦੇ ਸਾਰੀ ਉਮਰ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਇਹਨੂੰ ਕਰਮ ਦਾ ਧਰਮ ਨਹੀਂ। ਹੁਣ ਕਿੰਨਾ ਵਧੀਆ ਕਰਮ ਦਾ ਧਰਮ ਹੈ, ਮੱਥਾ ਟੇਕਣਾ ਧਰਮ ਦਾ ਕਰਮ ਹੀ ਹੈ ਨਾ, ਵੀ ਮੱਥਾ ਟੇਕ ਰਹੇ ਹਾਂ। ਮਹਾਰਾਜ ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਨਿਵਣ ਦਾ ਭਾਵ ਕੀ ਹੈ? ਮਹਾਰਾਜ ਨੇ ਇਹ ਵੀ ਕਹਿ ਦਿੱਤਾ, ਇਹ ਨਹੀਂ ਕਿ ਇੱਥੇ ਮੱਥਾ ਟੇਕਿਆ, ਇੱਥੇ ਮੱਥਾ ਟੇਕਿਆ, ਉੱਥੇ ਮੱਥਾ ਟੇਕਿਆ, ਉੱਧਰ ਟੇਕਿਆ, ਗੇਟ ਤੇ ਜਾ ਕੇ ਟੇਕਿਆ, ਨਿਸ਼ਾਨ ਸਾਹਿਬ ਨੂੰ ਟੇਕਿਆ, ਇੱਕ ਵਾਰੀ ਟੇਕਿਆ ਬਹੁਤ ਹੁੰਦਾ ਹੈ। ਕਹਿੰਦੇ ਤੁਧ ਨੂੰ ਨਿਵਣ ਮੰਨਣ ਤੇਰਾ ਨਾਂ, ਵੀ ਤੈਨੂੰ ਅਸੀਂ ਮੰਨਦੇ ਹਾਂ ਤੇ ਤਾਂ ਤਾਂ ਫਿਰ ਮੱਥਾ ਟੇਕਿਆ ਪ੍ਰਵਾਨ ਨਹੀਂ। ਤਾਂ ਪਰ ਮਹਾਰਾਜ ਕਹਿੰਦੇ ਆਸਾ ਕੀ ਵਾਰ ਵਿੱਚ ਸਪਸ਼ਟ ਆਖਿਆ, ਬੜੀ ਚੁੱਭਦੀ ਹੈ ਲੋਕਾਂ ਨੂੰ। ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਹੈ ਤਾਂ ਧਰਮ ਦਾ ਕਰਮ ਹੈ ਨਾ, ਪਰ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਕਰੋ ਉਹਨੂੰ ਬੰਦਨਾ ਕਰੋ। ਕੋਈ ਡੰਡੌਤ ਕਰਦਾ, ਡੰਡੇ ਵਾਂਗਰ ਲੇਟ ਕੇ ਕਰਦਾ। ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ, ਇਹਨੂੰ ਅਸ਼ਟਾਂਗ ਬੰਦਨ ਆਖਿਆ। ਅਸ਼ਟਾਂਗ ਬੰਦਨ, ਅੱਠ ਸਰੀਰ ਦੇ ਅੰਗ ਥੱਲੇ ਲੱਗਣੇ ਚਾਹੀਦੇ, ਦੋ ਪੈਰ, ਦੋ ਗੋਡੇ, ਦੋ ਹੱਥ, ਛੇ ਹੋ ਗਏ, ਇੱਕ ਸਾਡੀ ਛਾਤੀ ਤੇ ਇੱਕ ਮੱਥਾ। ਅਸ਼ਟਾਂਗ ਬੰਦਨ ਉਹਨੂੰ ਕਹਿੰਦੇ ਡੰਡੌਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ, ਤੇ ਨਾਲ ਅਰਦਾਸ ਕਰਨੀ ਹੈ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੇ ਅਸੀਂ ਮੱਥਾ ਟੇਕਿਆ ਕਿ ਸਾਨੂੰ ਵਿਸ਼ਵਾਸ ਵੀ ਤੇਰੇ ਤੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਮਹਾਰਾਜ ਕਹਿੰਦੇ ਏਕੋ ਸਿਮਰਨਾ ਦੂਜਾ ਭਾਉ, ਸੰਤ ਸੰਗ ਜਪ ਕੇਵਲ ਨਾਮ, ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਣ ਨਾ ਦੂਜਾ, ਤਾਂ ਕੀ ਪੂਰਨ ਹੋਈ ਘਾਲ। ਉਹਦੀ ਘਾਲਣਾ ਪੂਰਨ ਹੋ ਗਈ, ਕਿਹਦੀ? ਜਾਂ ਕੀ ਪ੍ਰੀਤ ਆਪਣੇ ਪ੍ਰਭ ਨਾਲ। ਕਿੰਨਾ ਸੋਹਣਾ, ਕਿੰਨਾ ਸੌਖੇ ਤਰੰਗ ਨਾਲ ਸਾਨੂੰ ਗੁਰੂ ਸਾਹਿਬ ਸਮਝਾ ਰਹੇ। ਸੋ ਵੈਸ਼ਨੋ ਹੈ ਅਪਰ ਅਪਾਰ। ਉਹ ਕਹਿੰਦੇ ਜੀ ਇਹ ਵੈਸ਼ਨੂ ਹੈ, ਇਹ ਪਿਆਜ਼ ਨਹੀਂ ਖਾਂਦਾ, ਲਸਣ ਨਹੀਂ ਖਾਂਦਾ, ਮਤਲਬ ਕਈ ਚੀਜ਼ਾਂ ਅਲੱਗ-ਅਲੱਗ ਸਾਰਿਆਂ ਨੇ ਆਪਣੇ ਆਪਣੇ ਕਰਮ ਕਰਦੇ ਆ। ਵੈਸ਼ਨੂ ਵੈਸੇ ਪ੍ਰੋਫੈਸਰ ਸਾਹਿਬ ਸਿੰਘ ਨੇ ਅਰਥ ਕੀਤੇ ਵਿਸ਼ਨੂੰ ਦਾ ਭਗਤ। ਕਹਿੰਦੇ ਸੋ ਵੈਸ਼ਨੋ ਹੈ ਅਪਰ ਅਪਾਰ ਕਹੋ ਨਾਨਕ। ਮਹਾਰਾਜ ਕਹਿੰਦੇ ਮੈਂ ਤੁਹਾਨੂੰ ਦੱਸਦਾ ਕੌਣ ਵੈਸ਼ਨੋ ਹੈ। ਸੋ ਵੈਸ਼ਨੋ ਹੈ ਅਪਰ ਅਪਾਰ ਕਹੋ ਨਾਨਕ ਜਿਨ ਤਜੇ ਵਿਕਾਰ। ਕਹਿੰਦੇ ਜਿਹਨੇ ਵਿਕਾਰ ਛੱਡ ਦਿੱਤੇ। ਹੁਣ ਸਾਡੇ ਨਾ ਉਹ ਪੰਜਾਬ ਵਿੱਚ ਕੀ ਕਰਦੇ ਆ, ਕਹਿੰਦੇ ਅਸੀਂ ਨਾ ਵੈਸ਼ਨੂ ਆ, ਅਸੀਂ ਐਤਵਾਰ ਆਂਡਾ ਵੀ ਨਹੀਂ ਖਾਂਦੇ, ਐਤਵਾਰ ਸ਼ਹੀਦਾਂ ਦੀ ਜੋਤ ਜਗ, ਪਤਾ ਕਿੰਨਾ ਕੁਛ ਨਵੇਂ ਨਵੇਂ ਨਾਮ ਰੱਖੇ ਆ। ਅਸੀਂ ਵੀਰਵਾਰ ਨਹੀਂ ਸ਼ਰਾਬ ਨਹੀਂ ਪੀਂਦੇ, ਤੇ ਮਤਲਬ ਵਿਕਾਰ ਤਾਂ ਛੱਡੇ ਨਹੀਂ, ਉਹਦਾ ਆਪਣੇ ਆਪ ਨੂੰ ਵੈਸ਼ਨੂੰ ਕਹਿ ਰਹੇ। ਮਹਾਰਾਜ ਕਹਿੰਦੇ ਉਹ ਵੈਸ਼ਨੂੰ ਹੈ, ਸੋ ਵੈਸ਼ਨੂੰ ਹੈ ਅਪਰ ਅਪਾਰ ਕਹੋ ਨਾਨਕ ਜਿਨ ਤਜੇ ਵਿਕਾਰ। ਮਹਾਰਾਜ ਕਹਿੰਦੇ ਉਹ ਕਰੋ ਕਿ ਜਿਹਦੇ ਨਾਲ ਮਨ ਨੂੰ ਮੈਲ ਨਾ ਲੱਗੇ। ਲੋਕਾਂ ਨੂੰ ਤਾਂ ਖੁਸ਼ ਕਰ ਲਾਂਗੇ, ਲੋਕਾਂ ਨੂੰ ਤਾਂ ਬੜੀਆਂ ਸਫਾਈਆਂ ਦੇ ਦਿਆਂਗੇ, ਬੜੇ ਪਰਦੇ ਪਾ ਲਾਂਗੇ, ਪਰ ਉਹ ਤੋਂ ਨਹੀਂ ਬਚ ਸਕਦੇ। ਕਹਿੰਦੇ ਸੋ ਕਿਛ ਕਰ ਜਿਤ ਮੈਲ ਨਾ ਲਾਗੇ, ਹਰ ਕੀਰਤਨ ਮੈਂ ਇਹ ਮਨ ਜਾਗੈ। ਰਹੋ। ਸਮੇਂ ਦੀ ਸਮਾਪਤੀ ਹੈ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗੋੜ ਦੀ ਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ ਕਰਤੇ ਕਾ ਵਿਚਾਰ। ਚਿਤ।